ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਜਿਹੜਾ ਗਰੋ ਬੈਗ ਬਣਾਇਆ ਸੀ, ਇਹ 'ਚ ਅਸੀਂ ਕੀ ਕੀਤਾ, ਸਾਡੇ ਕੋਲ ਬੀਜ ਇੰਨੇ ਕੁ ਬਚੇ ਸੀ, ਅਸੀਂ ਸੱਟ ਤੇ ਉਹ, ਪਰ ਸਾਨੂੰ ਉਮੀਦ ਤੋਂ ਜ਼ਿਆਦਾ ਵੀ ਹਰੇਕ ਹੀ ਪੱਟਿਆ ਆ, ਇੱਕੇ ਦਿਖੀ ਆ ਸਾਨੂੰ ਹਾਲੇ ਤੱਕ।
ਬਾਲੇ ਸਿੱਟ ਤੇ। ਹਾਂ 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 ਹਾਂ।
ਕਿੰਨੀ ਸੋਹਣੀ ਸ਼ਲਗਮ ਆ। ਪਹਿਲਾਂ ਮੈਂ ਦੋ ਪੱਟ ਕੇ ਲੈ ਕੇ ਹੁਣ ਮੈਂ ਮੰਮੀ ਨੂੰ ਕਿਹਾ, ਮੈਂ ਕਿ ਅੱਜ ਦੇਖੀਏ ਬਾਕੀ ਹਲੇ।
ਬਾਕੀ ਦਾ ਕਾਚਾ ਪਾਚਾ ਹੀ ਹੋ ਗਿਆ ਰਵੀ।
ਹਾਂ, ਆ ਇਧਰ ਇੱਕ ਛੋਟੀ ਜਿਹੀ ਲੱਗੀ ਹੋਈ ਆ, ਉਹ ਵੀ ਬਸ ਐਵੇਂ ਹੀ ਆ।
ਜਿਆਦੇ ਵੀ ਪਾਤਾ ਆਪਾਂ ਨੇ।
ਹਾਂ, ਅਸੀਂ ਕਿਹਾ ਵੀ ਪਤਾ ਨਹੀਂ ਹੋਣਗੇ ਵਿੱਚੋਂ ਕਿੰਨੇ ਕੁ ਹੋਣਗੇ, ਕਿੰਨੇ ਕੁ ਨਹੀਂ। ਉਹ ਮੈਨੂੰ ਲੱਗਦਾ ਜਿੰਨੇ ਪਾਏ ਸਾਰੇ ਹੀ ਹੋ ਗਏ। ਬਾਕੀ
ਬੜਾ ਹਰਾ ਚਾਰਾ ਹੋਇਆ ਪਿਆ।
ਗੋਭੀ ਖਤਮ ਹੋ ਗਈ ਸਾਰੀ। ਉੱਥੇ ਮੇਥੀ ਕੀ ਸੀਗਾ?
ਇੱਥੇ ਮੇਥੇ ਸੀਗੇ।
ਪਾਲਕ ਦੇਖ ਲਓ, ਪਾਲਕ ਕਿੰਨੀ ਹੋਈ ਪਈ ਆ, ਨਿਸਰੀ ਜੀ ਪਈ ਆ।
ਆਹ ਦੇਖ, ਮੈਂ ਆਈ ਡੈਡੀ ਦੇ ਆਪਰੇਸ਼ਨ ਤੋਂ ਬਾਅਦ ਚ, ਮੈਂ ਚਾਚੀ ਨੂੰ ਤੈਨੂੰ ਕਿਹਾ ਵੀ ਪਿੱਛੇ ਗਏ ਹੀ ਨਹੀਂ। ਕਹਿੰਦੀ ਹਾਏ ਦੀਦੀ ਔੜਦਾ ਹੀ ਨਹੀਂ ਹੈਗਾ ਵੀ ਕੋਈ ਕੰਮ ਕਰ ਲਈਏ, ਪਿੱਛੇ ਗਏ ਸਬਜ਼ੀ ਤੋੜ ਕੇ ਆ ਜਾਈਦਾ। ਫਿਰ ਲਿਆਂਦਾ ਮੈਂ ਉਹਨੂੰ, 2 ਘੰਟੇ ਲੱਗ ਗਏ ਵੈਸੇ ਪਿੱਛੇ।
ਆ ਮੈਂ ਫਿਰ ਡੈਡੀ ਕੋਲ ਬੈਠਾ ਸੀ ਉਦੋਂ, ਫਿਰ ਮੰਮੀ ਤੇ ਚਾਚੀ ਨੇ ਕੀਤਾ।
ਮੈਂ ਤੈਨੂੰ ਉੱਥੇ ਬਿਠਾ ਕੇ ਆਈ। ਇਹਨੂੰ ਵੀ ਲੱਗਿਆ ਟਮਾਟਰ।
ਇਹਨੂੰ ਨਹੀਂ ਲੱਗਿਆ ਹਲੇ ਨਾ।
ਹਾਂ, ਲੱਗਣਗੇ, ਫਲ ਆ ਗਿਆ।
ਹਾਂ, ਆ ਗਿਆ। ਇਹ ਲੇਟ ਵੀ ਹੋਏ ਸੀਗੇ।
ਹਾਂ, ਇਹ ਤਾਂ ਉਹ ਆਪ ਉੱਗੇ ਹੋਏ ਨੇ ਵਿਚਾਰੇ ਕਰਮ ਵਾਲੇ।
ਹਾਂ, ਤਿੰਨ ਨੇ, ਇੱਕ ਇੱਧਰ ਵੀ ਆ ਨਾ ਤੇ ਜਾ ਰਿਹਾ।
ਹਾਂ, ਇਹ ਆ ਰਿਹਾ। ਇਹ ਕੱਲ ਸਾਰੇ ਡੰਡੇ ਬਣੇ ਨੇ। ਮੈਂ ਕਿਹਾ ਦੇਖ,
ਇਹ ਡੰਡੇ ਇਹਨਾਂ ਨੂੰ ਆਏ, ਇਹਨਾਂ ਨੂੰ ਭਾਰੇ ਬੰਨਣੇ ਪੈਂਦੇ ਆ।
ਆ ਮੇਥੀ ਦੋ ਤੇ ਉਹ ਇੱਕ ਉਹ ਉੱਗਿਆ ਆ ਵਿੱਚ ਹੀ।
ਟਮਾਟਰ ਉਹਨੂੰ ਵੀ ਚਲੋ ਬੰਨ ਦਾਂਗੇ ਤਾਂ ਹੋ ਗਿਆ।
ਹਾਂ, ਥੋੜਾ ਜਿਹਾ ਵੱਡਾ ਹੋ ਜਾਵੇ।
ਉਹ ਕੀ ਆ ਵੀ ਧਨੀਆ ਕੀ ਆ?
ਧਨੀਆ, ਆਹ ਧਨੀਆ ਕਿੱਡਾ ਹੋ ਗਿਆ, ਆਹ ਕਿੱਡਾ ਹੋ ਗਿਆ।
ਉਹ ਹੱਦ ਹੀ ਆ।
ਇਹਨਾਂ ਦਾ ਬੀ ਆ ਜਾਣਾ।
ਇਹ ਤਾਂ ਦਰਖਤ ਹੀ।
ਆਹ ਦੇਖ ਸਾਰਾ ਸੇਵ ਕਰਦੇ ਆ, ਐਡੀ ਬਾਲਟੀ ਭਰੀ ਆ।
ਇਹ ਫਿਰ ਵੀ ਆਪਾਂ ਸੇਫ ਨਹੀਂ ਕਰਦੇ?
ਪਿਛਲੀ ਵਾਰੀ ਇਹੀ ਧਨੀਆ ਚਲਾਉਂਦੇ ਆ, ਪਰ ਉਹਦੇ ਚ ਮਸਾਲੇ ਚ ਵੀ ਊਂ ਵੀ ਧਨੀਆ ਪਾਊਡਰ ਪਾਉਣ ਲਈ।
ਫੇਰ ਠੀਕ ਆ।
ਇਹ ਤਾਂ ਨਹੀਂ ਤੋੜੇ, ਹੁਣ ਇਹਨਾਂ ਨੂੰ ਫਲ ਆ ਗਿਆ, ਹੁਣ ਇਹਨਾਂ ਨੂੰ ਦਾਣੇ ਲੱਗ ਜਾਣੇ ਨੇ ਉੱਤੇ।
ਮਟਰ ਵੀ ਠੀਕ ਹੋ ਗਏ।
ਮਟਰ ਕੱਲ ਤੋੜ ਕੇ ਲੈ ਗਈ ਮੈਂ।
ਪਹਿਲਾਂ ਉਮੀਦ ਹੀ ਨਹੀਂ ਸੀ ਮਟਰਾਂ ਦੀ।
ਮਟਰ ਤੋੜ ਕੇ ਲੈ ਗਈ। ਆ ਲੈਟਸ ਵੀ ਪੱਕ ਗਿਆ, ਦੇਖ ਲੈ।
ਹਾਂ, ਲੈਟਸ ਵੀ ਤੋੜ ਲਓ, ਸਲਾਦ 'ਚ ਪੈ ਜਾਂਦਾ।
ਮੈਂ ਦੇਖੀ ਪੱਕ ਗਿਆ।
ਆ ਸਾਨੂੰ ਲੱਗਦਾ ਸੀ ਕਿਤੇ ਬਰੋਕਲੀ ਹੋਊਗੀ, ਪਰ ਇਹ ਸੀਗੀ ਬੰਦ ਗੋਭੀ।
ਇਹ ਆ ਗਿਆ ਕਿੰਨਾ। ਇਹ ਬੰਦ ਗੋਭੀ ਉਹ ਨਿਕਲ ਗਈ।
ਬਰੋਕਲੀ ਨਹੀਂ ਲੱਗੀ ਕੱਲੀ, ਇੱਕ ਵੀ ਨਹੀਂ ਲੱਗੀ।
ਮੂਲੀਆਂ, ਪਾਲਕ, ਮੇਥੀ, ਸ਼ਲਗਮ ਤੇ
ਸ਼ਲਗਮ। ਇੱਕ ਡੈਡੀ ਨੇ ਲਾ ਵਾਲੀ ਟਮਾਟਰਾਂ ਦੇ ਆਲੇ ਦੁਆਲੇ ਭਰ ਦਿੰਦੇ ਨੇ।
ਮੂਲੀਆਂ ਦੇ ਤਾਂ ਫੱਟੇ ਹੀ ਚੱਕਦੇ ਆ। ਕੱਲ ਇੰਨੀਆਂ ਪੱਟੀਆਂ ਪੰਮੀ ਆਂਟੀ ਦੇ ਉਹਦੇ ਚ ਸੱਟਤੀਆਂ।
ਬਹੁਤ ਮੂਲੀ ਲੱਗੀ।
ਫਿਰ ਮੈਂ ਕਿਹਾ ਇਹਨਾਂ ਨੂੰ ਡੰਗਰਾਂ ਨੂੰ ਪਾ ਦੋ ਟੋਕਾ ਕਰ।
ਆਹ ਪਿਆਜ਼ ਨੇ ਹਨਾ।
ਆ ਪਿਆਜ਼ਾਂ ਦਾ ਮੈਂ ਕਿਹਾ ਪੱਟਣੇ ਨਹੀਂ, ਇਹਨਾਂ ਦਾ ਬੀ ਪੱਕ ਜਾਣਾ, ਬੀ ਰੱਖਾਂਗੇ ਫਿਰ ਆਪਾਂ, ਫਿਰ ਵੇਚਾਂਗੇ।
ਹਾਂ, ਬੀ ਪੱਕ ਜਾਣਾ ਉਹਦੇ। ਕਲੌਂਜੀ ਕਹਿੰਦੇ ਨੇ ਉਹਨਾਂ ਨੂੰ।
ਕਹਿੰਦੇ ਕਲੌਂਜੀ ਹੋਰ ਹੁੰਦੀ ਆ, ਪਰ ਹੁੰਦਾ ਕਲੌਂਜੀ ਵਰਗਾ ਹੀ ਸੇਮ। ਆਹ ਤੇ ਮੂਲੇ ਹੀ ਬਣੇ ਪਏ ਨੇ, ਮੂਲੀਆਂ ਥੋੜੀ ਨੇ।
ਬੀਟਰੂਟ ਵੀ ਮੁੱਕ ਗਈ ਸੀ। ਪੱਤ ਗੋਭੀ ਦੀ ਮਹਿਕ ਫੈਨ ਆ।
ਆ ਬੀਟਰੂਟ ਵੀ ਉਹ ਕਾਂਜੀ ਜੀ ਖਤਮ ਹੋਵੇ ਜਿਹੜੀਆਂ ਪਈਆਂ ਨੇ, ਫਿਰ ਦੋ ਪਾ ਦੇਣੀਆਂ ਨੇ।
ਇਹ ਵੀ ਹਾਂ ਕਰੀਏ। ਇਹ ਵੀ ਪੱਤੇ ਲੈਣ ਲੱਗੇ ਸ਼ੇਪ ਜੀ। ਇਹ ਉਰੇ ਨਹੀਂ ਕੁਛ ਹੋਇਆ ਹਨਾ।
ਇਹ ਵੀ ਹੋ ਗਿਆ। ਉਰੇ ਹੀ ਸੀਗੀ ਬਰੋਕਲੀ ਸ਼ਰੋਕਲੀ ਸਾਰਾ ਕੁਝ। ਆ ਲੈਟਸ ਕਿਹੋ ਜਿਹਾ ਵਿਚਾਰਾ ਹੋ ਗਿਆ, ਇਹਨੂੰ ਪਾਣੀ ਨਹੀਂ ਮਿਲਿਆ, ਇਹ ਬਾਅਦ ਚ ਗਿਆ।
ਤੇ ਇੱਧਰ ਆਹ ਟਮਾਟਰ ਸੀਗੇ ਜਿਹੜੇ ਆਪਣੇ ਆ ਡੈਡੀ ਦੇ ਵਿੱਚ ਵਾਲੀਆਂ ਲਾ ਦਿੰਦੇ ਨੇ ਨਾਲ ਨਾਲ।
ਆ ਮੂਲੇ ਦੇਖ ਲੈ ਬਾਈ, ਲੈ ਮੂਲੀਆਂ ਇਹ ਤਾਂ ਬਹੁਤ ਪੱਟਤੀਆਂ ਮੈਂ ਕੱਲ ਆ ਦੇ ਲੈ।
ਇਹ ਖਾਣੇ ਵਾਲੀਆਂ ਹੀ ਨੇ ਹਲੇ।
ਹਾਂ, ਜਮੇ ਮਿੱਠੀਆਂ ਪਈਆਂ ਨੇ ਘਰੇ 2 ਵਜੇ ਅੰਦਰ, ਇੱਕ ਪੱਟ ਲੈਨੇ ਆ।
ਫਿਰ ਪੱਟ ਲੈਂਦੇ ਇਹਨਾਂ ਨੂੰ। ਪੱਟ ਕੇ ਮੈਂ ਕਿਹਾ ਮੋਟੇ ਵਾਲੀ ਵੱਟ ਲਓ। ਇਹਨੂੰ ਤਾਂ ਇਹਦਾ ਸਲਾਦ ਹੀ ਖਾਵਾਂਗੇ, ਬਾਹਲੀ ਘੈਂਟ ਹੋਈ ਪਈ ਆ।
ਸੈਲਡ ਹੀ ਖਾਵਾਂਗੇ ਇਹਦਾ ਬਣਾ ਕੇ, ਅੱਜ ਰੋਟੀ ਨਹੀਂ ਖਾਣੀ ਆਪਾਂ ਨੇ।
ਲੈ ਤਿੰਨ ਹੋ ਗਈਆਂ ਵਿਚਾਰੀਆਂ ਥੱਲੇ, ਟ੍ਰਿਪਲ ਹੋ ਗਈ।
ਕਿੰਨੀ ਖਾਦ। ਆਹ ਟਮਾਟਰ ਦਾ ਰੰਗ ਹੀ ਹੋ ਰਹੇ ਹੋਏ ਨੇ, ਟਮਾਟਰ ਲੱਗੇ ਹੋਏ ਨੇ।
ਇਹ ਨਾ ਇਹਨਾਂ ਦੇ ਆਲੇ ਦੁਆਲੇ ਕੱਲ ਮੂਲੀਆਂ ਪੱਟ ਕੇ ਗਈਆਂ, ਕੱਲ ਪਾਣੀ ਲਾਉਣਾ ਆਪਾਂ ਨੇ ਇਹਨਾਂ ਨੂੰ। ਪਹਿਲਾਂ ਐ ਸੀਗਾ, ਉਹ ਦੇਖੋ ਉਧਰ ਗਾਜਰਾਂ ਮੂਲੀਆਂ ਸਿੱਟੀਆਂ ਪਈਆਂ ਨੇ।
ਕਿਸੇ ਆਹ ਅੱਛਾ ਪੱਟ ਗਏ।
ਹਾਂ, ਜਦ ਇੱਥੇ ਪੱਟਦੇ ਆ ਰੁਲ ਜਾਂਦੀਆਂ ਨੇ।
ਗਾਜਰਾਂ ਨਹੀਂ ਹੋਈਆਂ ਐਤਕੀ ਨਾ,
ਹਾਂ, ਗਾਜਰਾਂ ਦੋ ਉਹਦੇ ਥੱਲੇ ਦੱਬੀਆਂ ਗਈਆਂ ਹੋਈਆਂ ਤਾਂ ਬਹੁਤ ਸੀ। ਸਰੋਂ ਨਹੀਂ ਉੱਗ ਪਈ ਆਪਣੇ ਆਪ ਹੈਗੀਆਂ ਨੇ ਥੱਲੇ।
ਮੈਂ ਉਹ ਖਤਮ ਹੀ ਹੋ ਗਈਆਂ ਹੁਣ, ਖਤਮ ਹੀ ਹੋ ਗਈਆਂ ਬਸ।
ਆਹ ਇਹਨੂੰ ਵੀ ਕਿੱਡਾ ਟਮਾਟਰ ਲੱਗਿਆ ਪਿਆ, ਦੀਂਦਾ ਹੀ ਨਹੀਂ ਸੀ, ਕਈ ਲੱਗਿਆ ਏ।
ਲੱਗੀਆਂ ਹੋਣ ਲੱਗੀਆਂ ਨੇ, ਧਿਆਨ ਨਾਲ ਦੇਖਣੇ ਪੈਂਦੇ ਆ। ਇਹਨੂੰ ਵੀ ਲੱਗ ਗਏ ਆ, ਇਹਨੂੰ ਨਹੀਂ ਕੱਟਣ ਲੱਗੇ।
ਇਹਨੂੰ ਵੀ ਲੱਗ ਗਏ। ਇਹ ਚੈਰੀ ਟਮਾਟਰ ਨੇ, ਇਹਨੂੰ ਵੀ ਲੱਗੇ ਹੋਏ ਨੇ,
ਅੱਛਾ,
ਦੋ ਤਿੰਨ ਲੱਗੇ ਹੋਏ ਨੇ।
ਤੇ ਆ ਫੇਰ ਪਾਲਕ ਆ ਗਈ ਨਾ।
ਡੈਡੀ ਛੱਡ ਦੇ।
ਪਾਲਕ ਡੈਡੀ ਵਾਲੀ ਲਾਉਂਦੇ ਨੇ, ਪਾਲਕ ਦੇ ਵਾਲੇ ਆ।
ਪਰ ਲਸਣ ਐਤਕੀ ਬਹੁਤ ਵਧੀਆ।
ਲਸਣ ਵਧੀਆ ਆ ਸੀਗਾ, ਆ ਵੀ ਫੁੱਟਣ ਲੱਗ ਗਿਆ ਜਿਹੜਾ ਆਪਣਾ ਮਸੰਮੀ, ਇਹ ਕਾਫੀ ਵੱਧ ਕੇ ਰਿਹਾ ਹੁਣ, ਪੱਤੇ ਝੜ ਗਏ ਪਰ ਇਹ ਵੱਧ ਗਿਆ।
ਮੈਂ ਗੁੱਡ ਦਾ ਇਹ ਵੱਧ ਗਿਆ ਬਹੁਤ, ਆਲਣਾ ਉੱਥੇ ਪਿਆ ਉਹਦਾ ਉੱਤੇ।
ਇਹਦੇ ਆਲੇ ਦੁਆਲੇ ਡੈਡੀ ਨੇ ਇੰਨੀਆਂ ਲਾਤੀਆਂ ਸੀ, ਮੈਂ ਤਿੰਨ ਚਾਰ ਤਾਂ ਪੱਟ ਕੇ ਖਾ ਲਈਆਂ। ਉਹ ਐ ਲਾਈਨ ਐਂਡ ਤੱਕ ਲੱਗੀ ਹੋਈ ਆ।
ਹੋਰ ਲੈ ਐ ਬੰਦਾ ਕਰੂਗਾ ਕੀ? ਆ ਮੂਲੀ ਆ,
ਹਾਂ ਵੀ
ਲੈ ਆ ਮੂਲੀ ਆ
ਓ ਹੋ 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 ਹੋ।
ਜਮਾਂ ਹੀ ਕੱਚੀ।
ਆਹ ਟਮਾਟਰ ਨੂੰ ਬਹੁਤ ਲੱਗੇ ਨੇ, ਪਰ ਹੁਣ ਇਹ ਇੰਜਰਡ ਹੋ ਗਿਆ ਥੋੜਾ ਜਿਹਾ। ਇਹਦੇ ਦੇਖੋ ਬਈ, ਆਹ ਸਾਰੀਆਂ ਟਾਹਣੀਆਂ ਐ ਹੋਈਆਂ ਪਈਆਂ, ਟੁੱਟ ਗਿਆ ਟਾਹਣੀਆਂ।
ਰਹਿਣ ਦੇ, ਐਂ ਛੇੜਨਾ, ਐਂ ਪੱਕ ਜਾਣੇ ਨੇ ਉੱਤੇ।
ਹਾਂ,
ਇਹਨਾਂ ਨੂੰ ਨਾ ਉਹਦੇ ਚ ਲਪੇਟ ਕੇ ਰੱਖੋ ਕੱਪੜੇ 'ਚ, ਅੰਦਰ ਗਰਮੈਸ਼ 'ਚ, ਫੇਰ ਲਾਲ ਹੋਣਗੇ।
ਇਹਨੂੰ ਸੋਹਣੇ ਲੱਗੇ ਆ। ਤੇ ਆ ਵੀ ਸੋਹਣੀ ਹੋਈ ਗੋਭੀ, ਬਹੁਤ ਵਧੀਆ ਹੋਈ ਦੂਜੀ ਗੋਭੀ ਵੀ, ਆਹ ਗੋਭੀ ਵੀ,
ਗੋਭੀ ਬਹੁਤ ਸੋਹਣੀ ਆ।
ਅਸੀਂ ਗਰੋਸਰੀ ਸ਼ਾਪਿੰਗ ਲਈ ਗਏ ਸੀਗੇ, 10 ਰੁਪਏ ਬਚੇ। ਚਾਚੀ ਕਹਿੰਦੀ ਕੁਛ ਲੈਣਾ? ਮੈਂ ਕਿਹਾ ਹਾਂਜੀ।
ਅੰਜੀਰ ਵੀ ਫੁੱਟੀ ਆ ਰਹੀ ਆ ਥੋੜੀ ਥੋੜੀ,
ਇਹ ਕੱਚੇ ਕਾਹਤੋਂ ਤੋੜਦੇ?
ਨਹੀਂ, ਉਹ ਥੱਲੇ ਵਾਲੇ ਆਪ ਟੁੱਟਦੇ ਨੇ ਕੱਚੇ, ਗਰਮ ਉਹ ਉੱਤੇ ਲਪੇਟ ਕੇ ਰੱਖਾਂਗੇ।
ਫਿਰ ਉਹ ਖਰਾਬ ਹੋ ਜਾਣੇ ਆ। ਅਮੀ ਹੋਰ ਵੀ ਲੱਗੇ ਹੋਣਗੇ ਇਹਨੂੰ ਮੈਂ ਕਹਿੰਦਾ।
ਆਹ ਦੇਖ ਕਿੰਨੇ ਸੋਹਣੇ ਮੇਥੇ ਨੇ ਹਨਾ,
ਆਹ ਕਿੰਨਾ ਸੋਹਣਾ ਹੋਇਆ ਹੋਇਆ।
ਹਾਂ,
ਆਹ ਵੀ ਕਿੰਨੇ ਸੋਹਣੇ ਮੇਥੇ ਨੇ।
ਤਾਂ ਵੇਚ ਕੇ ਸਬਜ਼ੀ ਲੈ ਆ।
ਆਹ ਕੀ ਆ ਗੋਭੀ ਆ
ਆ ਜਿਹੜਾ ਬੜਾ ਧਨੀਆ ਹੋਇਆ ਹੋਇਆ ਡੰਡਲ ਵਾਲਾ, ਇਹ ਕੋਈ ਨਹੀਂ ਤੋੜਦਾ।
ਇਹ,
ਹਾਂ, ਇਹਨਾਂ ਨੂੰ ਬੀ ਲੱਗੂਗਾ। ਆਹ ਦੂਈ ਗੋਭੀ ਆ।
ਆਹ ਕਿੰਨਾ ਜ਼ਿਆਦਾ ਸੋਹਣਾ, ਆਹ ਕਿਆਰੀ ਕਿੰਨੀ ਜ਼ਿਆਦਾ ਸੋਹਣੀ ਆ।
ਹਾਂ, ਫੁੱਲ ਗੋਭੀ ਆ।
ਉਹ ਸੌਂਫ ਆ ਤੇ ਆਹ ਪਤਾ ਨਹੀਂ ਤੇ ਬੂਟੇ ਲਿਆ ਕੇ ਡੈਡੀ ਨੇ ਲਾਏ ਸੀ, ਪਤਾ ਨਹੀਂ ਕੀ ਇਹਨਾਂ ਨੂੰ ਫੁੱਲ ਲੱਗੇ ਨੇ।
ਇਹ ਪਤਾ ਨਹੀਂ ਐਡੇ ਐਡੇ ਲਾਲ ਬੀ ਸੀਗੇ।
ਇਹ ਸੌਂਫ ਜਾਂ ਜਵੈਣ ਆ ਨਾ ਅੰਮੀ, ਪਤਾ ਨਹੀਂ ਸਾਨੂੰ ਵੀ।
ਸੌਂਫ ਆ, ਸਮੈਲ ਆਉਂਦੀ ਆ।
ਅੱਛਾ, ਇਹਨੂੰ ਬੜੇ ਲੱਗੇ ਟਮਾਟੇ ਵੀ।
ਬੰਨ ਬੰਨ ਕੇ ਤੇ ਬਾਹਰ ਮੰਜੇ ਤੇ ਰੱਖ
ਇਹ ਵੀ ਆਪਣੇ ਆਪ ਹੀ ਉੱਗਿਆ ਹੋਇਆ ਨਾ,
ਹਾਂ, ਇਹ ਆਪਣੇ ਆਪ ਉੱਗਿਆ ਸੀ, ਉਧਰੋਂ ਪੱਟ ਕੇ ਉਰੇ ਲਾਇਆ।
ਜਿਹੜੇ ਲਾਏ ਆਪਾਂ ਉਹ ਘੱਟ ਹੋਏ।
ਉਹ ਲਾਏ ਤਾਂ ਦੋ ਤਿੰਨ ਕੁ ਹੋਏ ਨੇ, ਬਾਕੀ ਸਾਰੇ ਉਧਰੋਂ ਹੀ ਪੱਟੇ ਨੇ।
ਗੋਭੀਆਂ ਵੀ ਬੜੀਆਂ ਵਧੀਆ ਹੁੰਦੀਆਂ ਨੇ, ਪੱਤ ਗੋਭੀ ਵੀ, ਦੂਈ ਗੋਭੀ ਵੀ। ਉਹ ਗਾਜਰਾਂ ਗੁਜਰਾਂ ਸਾਡੀਆਂ ਉੱਧਰ ਸੀਗੀਆਂ।
ਇਹ ਬਈ ਮਿੱਧਤ ਆ ਸਾਡੀ, ਆ ਸਰੋਂ ਆਪੇ ਉੱਗੀ ਹੋਈ ਆ।
ਤੇ ਗੰਨੇ ਅਸੀਂ ਸ਼ੁਰੂ ਕਰਤੇ ਥੋੜੇ ਥੋੜੇ ਚੂਪ ਲੈਂਦੇ ਆ, ਪਰ ਹਲੇ ਕੰਟਰੋਲ 'ਚ ਨਹੀਂ ਆਏ।
ਧੁੱਪ ਲੈਣੇ ਗੰਨੇ ਅਸੀਂ
ਛੋਲੇ ਲਾਏ ਸੀ ਨਾ ਅੰਮੀ,
ਪਾਣੀ ਲਾਉਣ ਵਾਲਾ ਸਾਰੇ ਪਾਸੇ ਇੱਧਰ ਦਾ।
ਕੱਲ੍ਹ ਨੂੰ ਲਾਉਂਦੇ ਆ ਫਿਰ। ਛੋਲੇ ਵੀ ਲਾਏ ਸੀ।
ਤੇ ਦੱਬ ਤੇ ਨਾ ਇਹਨੇ ਕੁਛ ਵੀ ਨਹੀਂ ਹੋਣ ਦਿੱਤਾ।
ਇਹਨੇ ਜਮੇ ਆਪਣੇ ਆਪ ਹੀ ਹੋਈ ਆ ਇਹ।
ਆਹ ਟਮਾਟਰ ਆਪਣੇ ਆਪ ਹੋ ਗਿਆ, ਲੱਗੂਗਾ।
ਲੱਗਿਆ ਹੋਇਆ ਨਾ ਕੁਛ ਇਹਨੂੰ ਬੰਨਿਆ ਹੋਇਆ?
ਉੱਤੇ ਤੋੜਦੀ ਇਹਦੇ ਆਲੇ ਦੁਆਲੇ।
ਥੱਲਿਓਂ ਤੋੜ ਦੋ। ਹਾਂਜੀ, ਥੱਲਿਓਂ ਕਾਫੀ ਤੋੜ ਦਿਓ, ਫਿਰ ਉਹ ਭਾਰ ਨਾਲ ਤੋੜ ਹੀ ਦਿੰਦਾ।
ਬੰਨਿਆ ਹੋਇਆ ਇਹ ਤਾਂ, ਬੰਨਿਆ ਨਹੀਂ ਹੋਇਆ, ਗਿਰ ਗਿਆ ਥੱਲੇ ਚਲੇ ਗਈ ਰੱਸੀ, ਉੱਪਰੋਂ ਬੰਨ੍ਹਦੇ ਥੋੜਾ ਜਿਹਾ।
ਅੱਛਾ, ਸੋ ਗੰਨੇ ਵੀ ਹਲੇ ਅਸੀਂ ਪੱਟਣੇ ਆ। ਬਾਕੀ ਦਰਖਤ ਗੰਨਿਆਂ ਨੇ, ਸਮਾਨ ਨੇ। ਆਹ ਜਿਹੜੀ ਹੋ ਗਈ ਨਾ, ਇਹਨੇ ਬਹੁਤ ਕਵਰ ਕਰਤਾ ਸਾਰਾ।
ਇਹ ਆਪਣੇ ਆਪ ਉੱਗੀ, ਆਪਾਂ ਨੇ ਬੀਜੀ ਨਹੀਂ ਰਵੀ।
ਫਿਰ ਮੈਨੂੰ ਤਾਂ ਲੱਗਦਾ ਗਾਜਰਾਂ ਹੋਣਗੀਆਂ ਨਾ ਵੀ।
ਗਾਜਰਾਂ ਤਾਂ ਹੋ ਜਾਣੀਆਂ ਨੇ, ਪਾਣੀ ਲਾਉਣ ਵਾਲਾ। ਮੈਨੂੰ ਐਸੀ ਵੀ ਅੱਜ ਬਾਰਿਸ਼ ਹੋਊਗੀ, ਉਹ ਹੋਈ ਨਹੀਂ ਭਾਈ। ਟਮਾਟਰ ਤਾਂ ਵੱਧਦੇ ਹੀ ਬਹੁਤ ਨੇ ਐਤਕੀ, ਕਾਹਦਾ ਖੱਡਾ ਪਾਇਆ।
ਟਮਾਟਰਾਂ ਤਾਂ ਵੱਡਾ ਮੋਟਾ ਡੰਡਾ ਬੰਨੇ, ਉਹਦੇ ਆਸਰੇ ਕੱਢਦੇ ਹਾਂ, ਪਤਲੇ ਨਾਲ ਨਹੀਂ ਗੱਲ ਬਣਦੀ ਹੈਗੀ।
ਹਾਂ, ਉਹਦੇ ਕੱਲ ਕਿੱਡੇ ਕਿੱਡੇ ਵੱਢਣੇ ਨੇ ਅਸੀਂ।
ਬਾਕੀ ਗੰਨੇ ਤੋਂ ਬਾਅਦ ਥੋੜੀ ਸਫਾਈ ਹੋਣੀ ਆ। ਆਹ ਅਨਾਰ ਡੈਡੀ ਨੇ ਜਿਹੜਾ ਛਾਂਗਤਾ ਸੀਗਾ।
ਇਹਨਾਂ ਨੂੰ ਕਿਹਾ ਸੀ ਥੋੜਾ ਜਿਹਾ ਰੱਖ ਲਾਂਗੇ ਚੂਪਣ ਜੋਗੇ, ਵੀ ਜਿੱਦਣ ਤੂੰ ਗੁੜ ਕਢਾਉਣ ਗਿਆ ਅਸੀਂ ਘੜ ਕੇ ਰੱਖ ਦਾਂਗੇ, ਲੈ ਜੀ।
ਆਹੋ ਸਹੀ ਆ, ਥੋੜਾ ਬਹੁਤਾ ਗੁੜ ਜਿੰਨਾ ਕੁ ਵੀ ਬਣੂਗਾ ਬਹੁਤ ਆ ਜਾਣਾ।
ਹਾਂ
ਪਰ ਆਹ ਇੱਕ ਹੋਰ ਬਣ ਗਈ,
ਨਾ ਨਾ
ਕਮਾਲ ਹੀ ਆ। ਮੂਲੀਆਂ ਤੇ ਹੀ ਵਾਲੀਆਂ ਹੋਈਆਂ ਨਾ।
ਐਤਕੀ ਤਾਂ ਮੂਲੀਆਂ ਦਾ
ਰਿਓ ਦਾ ਸਾਰਾ ਅਸਰ ਮੂਲੀਆਂ ਨਹੀਂ ਲਿੱਤਾ। ਹਵਾ ਬੜੀ ਚੱਲਣ ਲੱਗ ਗਈ।
ਸਰੋਂ ਦਾ ਦੇਖ ਲੈ ਕਿੱਡੀ ਕਿੱਡੀ ਮੋਟੀ ਆ, ਮੈਂ ਸਾਰੀ ਵਢਾਤੀ। ਮੈਂ ਕਿਹਾ ਫੁੱਟਿਆ ਠੀਕ ਆ, ਨਹੀਂ ਥੱਲਾ ਪਾਣਾ।
ਉਧਰ ਕਿੰਨੇ ਸੋਹਣੇ ਲੱਗਦੇ ਆ ਫੁੱਲ, ਬੜੇ ਪਿਆਰੇ ਲੱਗਦੇ ਆ। ਗੰਨਾ ਵੀ ਹੁਣ ਤਾਂ ਜੋਬਨ ਤੇ ਆ। ਉਹਨਾਂ ਦੇ ਵੀ ਪੱਤੇ ਝੜ ਗਏ। ਹੁਣ ਪੱਤੇ ਝੜਨ ਤੋਂ ਬਾਅਦ ਦੁਬਾਰਾ ਨਵੇਂ ਪੱਤੇ ਆਉਣਗੇ ਤੇ ਇਹ ਵੀ ਵੱਡੇ ਹੋਣਗੇ ਥੋੜੇ ਜਿਹੇ। ਆ ਸਾਡੇ ਜਿਹੜੇ ਲਾਏ ਸੀ ਛੋਟੇ ਦਰਖਤ ਲਾਏ ਸੀ, ਆਹ ਉਹਦੇ ਵਿੱਚ ਨੇ, ਇਹ ਸਾਰੇ ਇਹਨੇ ਕਵਰ ਕਰ ਲਏ।
ਮੈਂ ਕਹਿੰਦੇ ਖੱਡੇ ਕੱਢ ਕੱਢ ਕੇ ਲਾਏ ਸੀ ਜਿਹੜੇ।
ਇੰਨੀ ਮਿਹਨਤ ਨਾਲ ਲਾਏ ਸੀ, ਦੋ ਤਿੰਨ ਵਿੱਚੋਂ ਸੁੱਕ ਗਏ।
ਕਿਹੜੇ ਸੁੱਕ ਗਏ?
ਇੱਕ ਤਾਂ ਇਹਦਾ ਐਂਡ ਤੇ ਡੈਡੀ ਵਾਲਾ ਸੀ, ਕੂਰੇ ਲਾਇਆ ਸੀ ਆਪਾਂ, ਆੜੂ ਕੀ ਸੀਗਾ।
ਇਹਦੇ ਵਿੱਚ ਤਾਂ ਨਹੀਂ ਹੈਗਾ ਕੋਈ, ਇਹਨਾਂ ਦੇ ਵਿੱਚ ਨਹੀਂ ਹੈਗਾ।
ਹਾਂ,
ਇੱਥੇ ਜੇ ਇੱਕ ਅਨਾਰ ਸੀਗਾ,
ਪਰਲੇ ਪਾਸੇ ਆ ਇੱਕ, ਇੱਕ ਤਾਂ ਆ ਰਿਹਾ।
ਇੱਕ ਅਨਾਰ ਸੀ ਇੱਥੇ।
ਇੱਕ ਆ ਰਿਹਾ।
ਇਹਨਾਂ ਦੇ ਵਿੱਚ ਪਤਾ ਨਹੀਂ
ਅਨਾਰ ਕਿੱਥੇ ਆ? ਅਨਾਰ ਸੀਗਾ ਕਿਤੇ,
ਨਹੀਂ, ਉਰੇ ਨਹੀਂ ਹੈਗਾ, ਉਹ ਗਾਹਾਂ।
ਆੜੂ ਸੁੱਕਿਆ ਸੀ ਇੱਕ ਤਾਂ।
ਅਨਾਰ ਕਿੱਥੇ ਗਿਆ?
ਇੱਕ ਆਪਾਂ ਘਰੇ ਉਹ ਲਾਇਆ ਸੀਗਾ, ਸਹੰਜਣਾ ਲਾਇਆ ਸੀ, ਉਹ ਪਤਾ ਨਹੀਂ ਕਿੱਥੇ ਗਿਆ।
ਉਹ ਜਿਹੜਾ ਲੱਭਿਆ ਹੀ ਨਹੀਂ ਕਿਤੇ।
ਆਹ ਜਿਹੜਾ ਆਪਾਂ ਅੰਕਲ ਉਹਨਾਂ ਤੋਂ ਲਿਆਂਦਾ ਸੀਗਾ, ਇਹ ਵੀ ਚੱਲ ਪਿਆ।
ਆਹ ਅਨਾਰ ਵੀ ਚੱਲ ਪਿਆ, ਆਹ ਵੀ ਚੱਲ ਪਿਆ, ਸੁੱਕਦਾ ਸੁੱਕਦਾ ਜਿਹਾ।
ਨਿੰਬੂ
ਸੰਜਣਾ ਉਧਰ ਲਾਇਆ ਸੀ ਮੈਨੂੰ ਲੱਗਦਾ।
ਉਧਰ ਨਹੀਂ ਹੈਗਾ, ਉਧਰ ਤਾਂ ਉਹ ਆ, ਕੀ ਕਹਿੰਦੇ ਹੁੰਦੇ ਨੇ ਆਪਣਾ ਔਲਾ। ਬਿਊਟੀ ਕਿੰਨੀ ਲੱਗਦੀ ਹੈ, ਸਾਰਾ ਕੁਝ ਆਪਣੇ ਆਪ ਨੈਚੁਰਲ ਵੈਜੀਟੇਸ਼ਨ ਹੋਈ ਆ। ਐਡੀ ਐਡੀ ਜਿਹੜੀ ਚੀਜ਼ ਕਈ ਵਾਰ ਆਪਾਂ ਉਗਾਉਣ ਦੀ ਕੋਸ਼ਿਸ਼ ਕਰਦੇ ਹਾਂ ਉੱਗਦੀ ਨਹੀਂ, ਨਹੀਂ ਉਗਾਉਣ ਦੀ ਕੋਸ਼ਿਸ਼ ਕਰਦੇ ਉੱਗ ਜਾਂਦੀ ਆ। ਆਲਣਾ ਕਿੰਨਾ ਪਿਆਰਾ ਲੱਗਦਾ।